ਓਏ ਓਏ ਲੈ ਓਏ, ਆਹ ਜਿੱਤੋਗੇ ਕੁਲਦੀਪ। ਓਏ ਕੁਲਦੀਪ ਓਏ, ਆਹ ਜਿੱਤੋਗੇ। ਬੌਲਿੰਗ ਪਿੱਛੇ ਤਾਂ ਲੜੀ ਜਾਂਦਾ ਉਹਦੇ ਨਾਲ ਉਹ ਚੀਨੀ।
ਚੱਲ ਉਧਰ ਭੈਣ ਚੋਦੋ, ਆਈਂ ਤਾਂ ਹਾਰਦੇ ਆ। ਦੇਖ ਲੈ ਲੈ। ਮੇਰੇ ਸਾਲਿਆਂ ਨੂੰ ਕੁਛ ਕਹਿੰਦੇ ਕਿ ਨਹੀਂ?
ਵੱਡਾ ਭੈਣ ਚੋ ਉਮਰ ਗੁੱਲ ਲੈ।
ਤੈਨੂੰ ਪਤਾ ਨਾ ਮੈਚ ਹਾਰੀ ਜਾਂਦੇ ਆ?
ਆਹ ਦੇਖ ਲੈ ਵੱਡਾ ਉਮਰ ਗੁੱਲ।
ਪਤਾ ਨਾ ਤੈਨੂੰ? ਫਿਰ ਤੂੰ ਹੀ ਚੱਲ ਕੋਈ ਨਾ, ਵਧੀਆ ਫੀਲਡਿੰਗ ਕਰਨੀ ਹੈ।
ਓਏ।
ਸ਼ਾਬਾ ਸ਼ਾਬਾ।
ਸਾਡਾ ਚੈਂਪੀਅਨ ਪਲੇਅਰ ਤਾਂ ਦਿਖਾ ਦਿਆਂ। ਰਵਿੰਦਰ ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਸਤਿ ਸ੍ਰੀ ਅਕਾਲ।
ਇੰਜਰਡ ਆ ਬਾਈ ਮੈਂ ਅੱਜ।
ਇੰਜਰਡ ਹੋ ਤੁਸੀਂ?
ਇੰਜਣ।
ਇੰਜਰਡ ਹੋ ਤੁਸੀਂ? ਕੁਛ ਕਹਿਣਾ ਚਾਹੋਗੇ?
ਨਹੀਂ ਨਹੀਂ, ਅੱਜ
ਲਾਹਣਤ ਹੀ ਪਾ ਲਓ ਆਪਦੀ ਟੀਮ ਨੂੰ।
ਲਾਂਤ ਖੇਡ ਰਹੇ ਆ ਮੁੰਡੇ, ਇੰਪਰੂਵਮੈਂਟ ਕਰ ਰਹੇ ਆ।
ਭੈਣ ਚੋ 8-9 ਮਹੀਨੇ ਹੋ ਗਏ ਜੀ ਇੰਪਰੂਵਮੈਂਟ। ਕਹਿੰਦਾ ਮੁੰਡੇ ਖੇਡ ਰਹੇ ਆ, ਕਹਿੰਦਾ ਇੰਪਰੂਵਮੈਂਟ ਕਰ ਰਹੇ ਆ ਜੇ ਕਹਿੰਦਾ।
ਇੰਜਰਡ ਹੋ ਗਿਆ। ਉਹ ਮੈਨੂੰ ਤਾਂ ਭਾਵੇਂ ਯਾਰ ਤਿੰਨ ਐਤਵਾਰ ਹੀ ਹੋਇਆ, ਮੈਨੂੰ ਤਾਂ ਨਾ ਜਲੀਲ ਕਰੋ। ਇਹ ਤਾਂ ਚੱਲ 8-9 ਮਹੀਨੇ ਹੋ ਗਏ। ਉਹ ਮੇਰੇ ਸਾਲੇ ਨੇ ਚੈਂਪੀਅਨ ਵੀ ਮਿੱਟੀ ਚ ਰੋਲਦਾ।
ਚੈਂਪੀਅਨ ਮਿੱਟੀ 'ਚ ਰੋਲਦਾ। ਕਹਿੰਦਾ ਮੁੰਡੇ ਇੰਪਰੂਵਮੈਂਟ ਕਰ ਰਹੇ ਆ, ਕਹਿੰਦਾ ਹੌਲੀ ਹੌਲੀ।
ਆ ਤੜਕੇ ਬਹੁਤ ਆਪਦੇ ਵਿੱਚ ਉਹ ਸੀਗਾ ਇਹ ਵੀ ਮੈਂ ਬੜਾ ਤਗੜਾ। ਪੂਰੇ ਜੋਸ਼ ਸੀ। ਓਵਰ ਵੀ ਨਹੀਂ ਮਿਲੇ ਵਿਚਾਰੇ ਨੂੰ। ਓਏ ਓਵਰ ਵੀ ਨਹੀਂ ਦਿੱਤੇ।
ਓਏ ਮਨਪ੍ਰੀਤ, ਹਰਵਿੰਦਰ ਦੀ ਸੁਣ ਲਾ, ਮੈਂ ਕਿਹਾ ਕੀ ਕਹਿਣਾ ਚਾਹੇਗਾ? ਕਹਿੰਦਾ ਕੋਈ ਨਹੀਂ, ਮੁੰਡੇ ਇੰਪਰੂਵਮੈਂਟ ਕਰ ਰਹੇ ਆ ਕਹਿੰਦਾ।
ਪਹਿਲਾਂ 10 ਰਨ ਹਾਰੇ, ਅੱਜ 8 ਨਾਲ ਹਾਰੇ।
ਅੱਠ ਹਾਰੇ, ਹੁਣ 6 ਨਾ ਹਾਰੋਗੇ।
ਓਏ ਖੜ ਜਾ ਓਏ। ਬਾਹਰ ਨਹੀਂ ਰੋਟ ਹੁੰਦਾ। ਆ ਗੱਗੀ ਆਊਟ ਹੈ ਨਹੀਂ ਸੀ।
ਆ ਸਾਫ ਤਾਂ ਵੱਜੀ ਆ ਮੈਂ ਤੋਂ ਦੱਸ ਲੈ।
ਆਊਟ ਆ। ਉਹ ਲੱਗੀ ਆ, ਲੱਗੀ ਆ ਵੇ ਲੱਗੀ ਆ। ਸ਼ਰਮ ਲਾ ਲਈ ਅਸੀਂ ਤਾਂ ਹੁਣ।
ਪਹਿਲੀ ਖੁਸ਼ੀ, ਪਹਿਲੀ ਖੁਸ਼ੀ ਆ ਗਈ ਹੈ ਨਾ।
ਸ਼ਰਮ ਲਾ ਲਈ, ਸ਼ਰਮ ਲਾ ਲਈ। ਭੁੰਜੇ ਡੁੱਲ ਗਈ ਦਾਲ ਤੇ ਭੁੰਜੇ ਬਹਿ ਗਈ ਖਾਣੀ।
ਜਿੱਤ ਜੇ ਹੁਣ ਤੁਹਾਨੂੰ ਮੈਂ ਸਟ੍ਰੈਟਜੀ ਦੱਸੀ ਐ ਕਿ ਕਿਵੇਂ ਜਿੱਤਣਾ ਸਾਡੀ ਟੀਮ ਤੋਂ, ਠੀਕ ਹੈ? ਬੱਲਾ ਦਾ ਬਹੁਤ ਦੂਰ ਸੀਗਾ। ਚੱਲ ਚੱਲ ਚੱਲ।
ਆ ਵੀਡੀਓ ਚ ਆ ਗਿਆ ਨਾ ਉਹ ਕੈਚ, ਉਹ ਜਿਹੜਾ ਲੱਗਿਆ ਤੇ ਉਹ ਮਾੜਾ ਜਿਹਾ ਦੁਬਾਰਾ ਕੱਟ ਕੇ ਦਿਖਾ ਯਾਰ ਉਹਨਾਂ ਨੂੰ।
ਹੈ ਕੈਚ? ਹਾਂ ਹਾਂ, ਆ ਗਿਆ ਆ ਗਿਆ। ਦਿਖਾਉਣਾ ਕੱਟ ਕੇ।
ਉਹ ਪਾ ਦੀ।
ਕੀ ਰਿਵਿਊ ਲੈਣਾ? ਰਿਵਿਊ ਲੈ ਲਈਏ।
ਲੈ ਲੈ, ਰਿਵਿਊ ਲੈ ਲੈ ਬਾਈ, ਰਿਵਿਊ। ਨਾ ਨਾ ਨਾ, ਪਰੇ ਖੜੇ।
ਹੈਗੀ ਹੈ।
ਦੋ ਦਿਖਾ ਦੇ ਯਾਰ।
ਚੱਲ ਚੱਲ, ਹੁਣ ਤਾਂ ਫੈਸਲਾ ਹੋ ਗਿਆ ਹੁਣ ਤਾਂ।
ਲੱਗੀ ਨਹੀਂ ਸੀ, ਲੋਅਰ ਤੇ ਲੱਗੀ ਸੀ ਉਹਦੇ।
ਹੁਣ ਫੈਸਲਾ ਹੀ ਹੋ ਗਿਆ, ਹੁਣ ਕੋਸ਼ਿਸ਼ ਕਰੀ ਚੱਲੀਏ।
ਭੈਣ ਚੋਦ ਦਾ ਕੰਮ ਆ ਯਾਰ, ਤੈਨੂੰ ਮਾਫੀ ਕਹਿ ਦਿੰਦਾ ਜੇ ਲੱਗੀ ਹੁੰਦੀ ਤਾਂ। ਪੱਟ ਤੇ ਬਾਲ ਬੱਚੀ। ਮਨਪ੍ਰੀਤ ਨੇ ਅਪੀਲ ਕਰਤੀ ਖਾਓ ਖਾ।
ਓਏ ਉਹਨੂੰ ਨਾ ਪਤਾ ਨਹੀਂ ਲੱਗਿਆ, ਉਹ ਖੜਾ ਤਾਂ ਉਹਲੇ ਸੀਗਾ, ਉਹਨੂੰ ਪਤਾ ਨਹੀਂ ਲੱਗਿਆ।
ਪਾ ਨਹੀਂ, ਉਹਨੇ ਖੜਾ ਹੋ ਕੇ ਪਾਣੀ ਪੀ ਕੇ ਫਿਰ ਆਊਟ ਕਹਿੰਦਾ।
ਉਹਦਾ ਬਾਲੀ ਓਲੇ ਤੋਂ ਆਇਆ ਸੀ ਨਿਕਲ ਕੇ ਯਾਰ। ਸ਼ਾਟ ਹੈ ਯਾਰ ਬੂਟੇ, ਕੀ ਬਾਤ ਹੈ। ਲਾਤੇ ਲੀਟਰ।
ਨਿਕਲ ਜਾ ਕੋਕੇ।
ਖੜ ਜਾ ਖੜ ਜਾ ਖੜ ਜਾ ਖੜ ਜਾ, ਦੋ ਹੀ ਹੋਇਆ ਜੇ ਹੋਰ।
ਚਾਰ ਗੇਂਦਾਂ।
ਉਹ ਇੱਕ ਮੈਂ ਨਹੀਂ ਮਾਰ ਕੇ ਇੱਧਰ ਆਏਗਾ।
ਤਿੰਨ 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 ਤਿੰਨ। ਹਾਂ, ਦੋ ਬੂਟੇ ਤੇ ਹੋ ਗਈਆਂ, ਇੱਕ ਤੇਰੇ ਤੇ ਹੋ ਗਈ ਨਾ, ਤਿੰਨ, ਇੱਕ ਕਾਲੇ ਤੇ, ਚਾਰ ਗੇਂਦਾਂ ਹੋ ਗਈਆਂ।
ਸ਼ਾਟ
ਦੋ ਹੀ ਥਰੋ ਮਾਰ। ਕਿਉਂ ਟਿੱਕੇ ਨਾਲ ਸਵਾਗਤ ਹੋ ਗਿਆ ਨਾ ਮੇਰਾ।
ਇੱਕ ਵੀ ਲੈ ਜਾਓ।
ਸ਼ਾਟ ਸੀ ਬਾਈ ਬੂਟਾ, ਰਿਕਾਰਡ ਕਰ ਲਿਆ ਆਪਾਂ।
ਲਾਸਟ ਗੇਂਦ ਆ ਨਾ।
ਸ਼ਾਟ ਰਿਕਾਰਡ ਹੈਂ ਉਹਦਾ ਹੁਣ ਹੋਈ।
ਮੜੀ ਵੀਡੀਓ ਕੱਟ ਕੇ ਯਾਰ ਇੱਧਰ ਦਿਖਾ ਦੇ ਫੈਸਲਾ ਬਾਈ ਯਾਰ। ਆਊਟ ਆਊਟ।
ਖੜ ਜਾ, ਦਿਖਾਉਣੇ ਆ।
ਚੱਲ ਚੱਲ, ਹੈਗਾ ਹੈਗਾ।
ਹੈ ਹੈਂ
ਹੁਣ ਤੂੰ ਪਾਣੀ ਉੱਥੇ ਰੱਖ ਲੈ ਭੈਣ ਚੋ।
ਆਓ ਸੇ ਲੈ ਪਾਣੀ ਪਾਣੀ।
ਲੈ ਬਾਈ ਕਿੰਨੇ ਬੂਟੇ ਸਮਝਾ ਕੇ ਤੋਰਿਆ ਹਰਵਿੰਦਰ ਨੇ, ਛੱਕੇ ਹੀ ਮਾਰੀ ਕੱਲੇ।
ਇੱਧਰ ਦੇਖ ਰਹੀ ਤੂੰ।
ਇੱਧਰ ਦੀ ਪਾ ਦੇ, ਉੱਧਰ ਦੀ ਪਾ ਦੇ ਯਾਰ।
ਤੂੰ ਵੀ ਕਰ ਲਈ, ਤੂੰ ਵੀ ਆ ਜੀ।
ਹਾਂ, ਇੱਧਰ ਹੋ ਜਾ, ਕਿਉਂ
ਇੰਜੜ ਹੈ ਭਾਵੇਂ ਤੋਂ ਗਧੀ ਇੰਜੜ ਹੋ ਗਈ ਕਹਿੰਦੇ।
ਭੈਣ
ਡਰਦਾ ਉਹ। ਚੱਕ ਉਹਨੂੰ ਕਰੇ ਚੱਕ।
ਆਪਦੀ ਮਰਜ਼ੀ ਨਾਲ ਖੇਡੇ ਯਾਰ ਬੂਟੇ ਤਾਂ ਮੱਚਦੇ ਆ ਤੇਰੇ ਤੇ।
ਕੁਛ ਮਰਜ਼ੀ ਕਰ ਲੋ, ਬੂਟਾ ਤਾਂ ਐਂਡ ਤਾਂ ਹੀ ਖੇਡੂਗਾ।
ਬੈਂਡ ਉਹਦੀ ਖੇਡੀ
ਓਏ ਚੱਲ ਚੱਲ ਚੱਲ,
ਬਿੱਟੂ ਥੱਲੇ ਟੋਆ ਟੋਆ। ਵੈਰੀ ਗੁੱਡ। ਕਿੰਨੇ ਗੇਂਦਾਂ ਹੋਈਆਂ?
ਤੇਰਾ ਵੀ ਆਊ ਓਵਰ।
ਟੇਢਾ ਹੋਇਆ ਹੁੰਦਾ ਨਾ। ਕੋਈ ਗੱਲ ਨਹੀਂ, ਪਰ ਬੰਦਾ ਇਹ ਗਾਂਡੂ ਆ ਸਾਲਾ ਜੀ ਤੋਂ ਛੱਕਾ ਪੈ ਗਿਆ।
ਉਹ ਹੁਣ ਮਾਰਦਾ, ਹੁਣ ਹੀ ਮਾਰਦਾ ਬੋਲਡ ਨੂੰ, ਖੜ ਜਾ।
ਪਰ ਮੈਂ ਦੱਸਤੀ ਗੱਲ, ਹੋਰ ਤੋਂ ਖਾ ਲਾ ਕੋਈ ਚੱਕਰ ਨਹੀਂ, ਪਰ ਇਹ ਚੱਲ ਚੱਲ।
ਬਚ ਗਿਆ।
ਛੱਕਾ ਬਚ ਗਿਆ।
ਚੱਕਾ ਕਿੱਥੇ ਬਜਲੜੀ ਸੀ ਤੂੰ ਸੀ।
ਉਹ ਵੀ ਬਚ ਗਿਆ ਭੈਣ ਜੀ, ਜੇ ਸਾਡੀ ਨਹੀਂ ਤਾਂ ਤੂੰ ਤਾਂ ਭੱਜ ਲਿਆ ਕਰ।
ਪਿੱਛੇ ਆਪ ਤਾਂ ਜਾਣਾ ਸੀ, ਟਾਈਮ ਇੰਨਾ ਸੀ।
ਕੋਈ ਗੱਲ ਨਹੀਂ। ਓਏ ਬਾਲ ਵੀ ਬਹੁਤ
ਬਾਲ ਬਦਲ ਲਾ ਗੱਗੀ ਓਏ।
ਚੜਦੀ ਤਾਂ ਹੈ ਬਾਲ, ਚੜਦੀ ਆ।
ਹਾਂ।
ਪਹਿਲੇ ਬਲ ਦੁੱਲੀ ਆ, ਪਹਿਲਾਂ ਪੁਰਾਣੀ ਸੀ।
ਤੇ ਉਹ ਸੋਹਣੀ ਆਣੀ ਚਾਹੀਦੀ ਆ। ਹੋਰ ਬਾਕੀ ਦੀ ਛੱਡ ਤੂੰ ਗੱਲਾਂ।
ਲੈ ਕਰਾ ਲਾ ਸ਼ੂਟ।
ਕੌਣ ਬੇਇੱਜ਼ਤੀ ਕਰਾਈ ਨਾ ਕਾ ਉਹ ਪੰਕੀ ਨਾ ਕੁਲਦੀਪ।
ਤੂੰ ਧਿਆਨ ਰੱਖੀ, ਤੇਰੇ ਦੀ ਆਊ।
ਓ ਜਾ ਯਾਰ।
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ, ਆਖਿਆ ਸੀ ਨਾ।
ये देखो, ये देखो, ये देखो, पीछे देखो, पीछे पीछे देखो, पीछे। इसने भी पांच कैच छोड़ दिए।
ਬੜੀ ਮਾੜੀ ਹੋਈ ਹੈ।
ये दबंग बाबू बन रहा था।
ਹੱਥਾਂ 'ਚ ਖੜੇ ਤੇ ਆਇਆ ਨਾਲੇ।
ਹੂੰ।
ਜਿੰਨਾ ਕਹਿੰਦੇ ਤਿਆਰ ਹੋ ਗਿਆ, ਉਨੀ ਮਾੜੀ ਹੋਈ ਹੈ ਨਾ।
ਓਏ ਕੁਛ ਨਹੀਂ ਕਰ ਸਕਦੇ ਸਾਰੀ ਜ਼ਿੰਦਗੀ ਇਹ। ਓਏ ਹੋਏ ਹੋਏ।
ਆ ਐਕਸਟਰਾ ਰਨ ਹੋਣਗੇ ਹੁਣ, ਜੇ ਕੈਚ ਫੜਿਆ ਹੁੰਦਾ ਹੋ ਗਿਆ ਸੀ ਕੰਮ।
46 ਹੋ ਗਏ, 46। ਛੇਵਾਂ ਵਾਰੀ ਆ ਜੇ।
ਕੋਈ ਨਾ, ਕੋਈ ਨਾ, ਹੁਣ ਇੱਕ ਡਿੱਗ ਪਿਆ ਖਤਮ ਇੱਥੇ ਹੀ ਕੰਮ। ਆ ਡਿੱਗ ਪਿਆ ਖਤਮ ਇੱਥੇ ਹੀ ਕੰਮ।
ਇਹੀ ਤਾਂ ਡਿੱਗਦਾ ਨਹੀਂ। ਚੌਕਾ ਚੌਕਾ ਕਰ ਕਰ, ਡਬਲ ਕਰ।
8 8।
ਆ ਕੇ ਵਿੱਚ ਪਾਸੇ ਹੀ ਸੀ।
ਇਹਦਾ ਫਿਰ ਬਾਈ ਉਹ ਕਰੋ, ਸਾਨੂੰ ਦਿਖਾਓ, ਦੁਬਾਰੇ ਦਿਖਾਓ, ਇਹ ਡਿਸੀਜਨ ਗਲਤ ਦਿੱਤਾ ਗਿਆ ਸੀਗਾ।
ਤੁਹਾਡੇ ਬੰਦੇ ਨੇ ਦਿੱਤਾ ਸੀ, ਦਿੱਤਾ।
ਉਹ ਕਾਲੀ ਭੈਣ ਜੋ ਉਹੀ ਚੜ੍ਹਿਆ ਪਿਆ ਜਿਹਨੇ ਗਲਤ ਡਿਸੀਜਨ ਦਿੱਤਾ ਸੀਗਾ।
ਬਚਾਓ ਵੀ ਉਹੀ ਸੀ।
ਟੁੱਟ ਪੈਣਾ ਸਪੈਦੀ ਢਾਊ।
ਤੂੰ ਜਾਣਦਾ?
11 14 ਰਹਿ ਗਏ।
ਹੂੰ।
ਸ਼ਾਬਾਸ਼ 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 ਸ਼ਾਬਾਸ਼, ਬਹੁਤ ਵਧੀਆ। 11 ਚ 11 ਚ 14, 11 ਚ 14।
ਚੈਂਪੀਅਨ ਪਲੇਅਰ ਆ,
ਕੋਈ ਨਾ, ਕੋਈ ਨਾ, ਸ਼ਾਬਾਸ਼ ਹਰਿੰਦਰਾ, ਕੋਈ ਨਾ, ਇੱਕ ਲੱਗ ਗਈ, ਬਹੁਤ ਹੈ।
ਮੈਚ ਪੂਰਾ ਫਸਿਆ ਪਿਆ।
ਹੂੰ।
10 ਚ 14 ਰਹਿ ਗਏ।
10 ਚ 14 ਰਹਿ ਗਏ।
ਮੈਚ ਪੂਰਾ।
ਲੱਗਦਾ ਆ ਜਾਊਗਾ?
ਲੱਗਦਾ ਤਾਂ ਹੈਗਾ।
ਨਹੀਂ ਆਉਂਦਾ। ਉਹਦੀ ਪੋਜੀਸ਼ਨ ਹੀ ਗਲਤ ਆ, ਖੜ ਕੇ ਲੈਗ ਤੇ ਸ਼ਾਟ ਆਫ ਤੇ ਮਾਰਦਾ ਲੈ ਆਵੇ।
ਯਾ ਓਏ ਵੈਰੀ ਗੁੱਡ। ਓਏ ਚੱਲ ਚੱਲ ਚੱਲ।
ਚੱਲ ਚੱਲ ਹਰਵਿੰਦਰਾ।
ਓਏ ਤੀਜਾ ਵੀ। 50 ਹੋ ਗਏ, ਬਾਹਰ ਰਹਿ ਗਏ।
ਰਿਕਾਰਡ ਹੋ ਗਿਆ ਤੇਰੀ ਆਹ ਵਾਰਦਾਤ। ਬੋਲਡ ਵੱਜੂਗਾ, ਰਿਕਾਰਡਿੰਗ ਲਾ ਲਈ, ਬੋਲਡ ਵੱਜੂਗਾ। ਓਏ ਹੋਏ ਹੋਏ ਹੋਏ।
ਓਏ ਕਾਲੇ ਕਾਲੇ, ਤੂੰ ਮੈਨੂੰ ਇਹ ਕਿਤੇ ਹੋਇਆ ਮੇਰੇ ਭੌਂਕੇ ਉਹ ਪਹੁੰਚੇ ਤਾਂ ਹੈ ਨਹੀਂ ਵਿਕਟਾਂ ਤੇ।
ਚਾਰ ਬਾਲਾਂ ਕਿਉਂ, ਅੱਠ ਬਾਲਾਂ, ਅੱਠ ਬਾਲਾਂ 10 ਰਹਿ ਗਏ, ਅੱਠ ਬਾਲਾਂ 10। ਓਏ ਹਰਵਿੰਦਰਾ, ਹਰਵਿੰਦਰਾ, ਓਏ ਹਰਵਿੰਦਰਾ, ਉਧਰ ਆਰਾਮ ਨਾਲ ਆਈ ਜਾਂਦੇ ਆ।
ਬਾਈ ਇੰਨਾ ਕਰ ਲੈਣਾ।
ਓਏ ਤੂੰ ਐਸ ਇੱਥੇ ਆ ਕੇ ਰਨ ਆਊਟ ਤੇ ਹੁੰਨਾ ਹੁੰਨਾ, ਉਹਦਾ ਧਿਆਨ ਰੱਖੀਂ।
ਨੌ ਰਹਿ ਗਏ। 7 ਚ, 7 ਚ 9। ਜਸਪ੍ਰੀਤ ਬੁਮਰਾਹ ਹੈ ਨਹੀਂ।
ਮਾਰੋ ਪਰਾਂ ਹੋ ਜਾ, ਰਾਨੀ ਦੇਣੇ ਅਸੀਂ ਬਿਜ਼ਨਸ। ਪਰਾਂ ਹੋ ਜਾ ਯਾਰ ਇੱਥੋਂ। ਓਏ ਹੈਲੋ, ਰਾਨੀ ਬਿਜ਼ਨਸ ਜਾਣੀ, ਪਰਾਂ ਹੋ ਜਾਓ।
ਉਹ ਫੀਲਡਿੰਗ ਹੀ ਕਰਨਗੇ ਗੁਰਜੀਤ ਇਹ।
अभी हम देख रहे हैं ਕਿਹੜਾ ਜਿੱਤੇਗਾ।
ਕੌਣ ਜਿੱਤੂਗਾ ਓਏ, ਬੈਟਿੰਗ ਵਾਲੇ ਕਿ ਬੋਲਿੰਗ ਵਾਲੇ?
ਚਾਚਾ।
ਚਾਚਾ ਕਿਹੜਾ? ਆਏ ਹਾਏ, ਬਾਹਲਾ ਮੂੰਹ, ਬਹੁਤ ਮੂੰਹ ਆ ਚਾਚੇ ਦਾ ਹਨਾ ਦਾ। ਜਸਪ੍ਰੀਤ, ਜ਼ੋਰ ਲਾ ਦਿਓ।
ਓਏ ਓਏ।
ਹਾਂ।
ਉਹ ਪਾਸੇ ਕਰ ਪਹਿਲਾਂ, ਕੈਮਰੇ ਪਾਸੇ ਕਰ।
ਕੁਛ ਨਹੀਂ ਹੁੰਦਾ ਬੋਲ, ਕੁਛ ਨਹੀਂ ਹੁੰਦਾ, ਆਪਣੇ ਕੋਲ ਹੀ ਹੈ।
ਜਿਹੜਾ ਜਿੱਤਿਆ ਉਹਦਾ ਨਾਮ ਕੀ ਹੈ?
ਚਾਚਾ ਤੇਰਾ।
ਜਿਹੜਾ ਜਿੱਤਿਆ ਉਹਦਾ ਨਾਮ ਕੀ ਹੈ?
ਹੈ ਜਿੱਤੂ ਆ, ਦੇਖੋ ਤਾਂ ਪਤਾ ਲੱਗੂ ਆ, ਇਹ ਇੱਕ ਓਵਰ ਪਿਆ।
ਜੋਟੇ ਹੁਣ ਜਿੱਤੂ ਆ, ਉਹ ਪਤਾ ਨਹੀਂ ਹੈ ਕਿਹੜਾ ਜਿੱਤੂ।
ਇੱਕ ਤਾਂ ਕੁਲਦੀਪ ਜਿੱਤਣਾ ਤੇ ਇੱਕ ਮਨਪ੍ਰੀਤ ਦੀ ਟੀਮ।
ਇੱਕ ਕੁਲਦੀਪ ਦੀ ਟੀਮ ਆ, ਇੱਕ ਮਨਪ੍ਰੀਤ ਦੀ ਟੀਮ ਆ।
ਉਹ ਜੀਤੀ, ਥਰੋ ਬਦਲ ਲਈ।
ਉਹ ਗੁਰਜੀਤ ਫੜਨਾ ਨਾ ਬਾਲ ਯਾਰ, ਕੀ ਕਰੀ ਜਾਂਦਾ ਓਏ?
ਨਾ ਥਰੋ ਕਿਵੇਂ ਮਰਜ਼ੀ ਬਦਲ ਸਕਦਾ ਓਏ।
ਉਹ ਬਦਲਿਆ ਉਹਨਾਂ ਨੇ, ਕਿਹੜਾ ਬਦਲ ਲਿਆ ਗੰਦ ਪਲੇਅਰ ਤੁਹਾਡੇ।
ਉਹ ਫੇਰ ਉਹ ਪੋਲਾ ਇਹਨਾਂ ਲਾਈਆਂ ਕਮਾਈ ਬਾਲਟਾ।
ਉੱਤੇ ਨਾ ਪਾਈ।
ਚੱਲ ਤੂੰ ਪੋਲਾ ਹੀ ਲਾ ਦੇ ਭਰਾ।
ਉੱਤੇ ਨਾ ਪਾਈ ਓਏ, ਟੱਪੇ ਵਾਲੀ ਜਾਣ ਦੀ।
ਲੈ ਕਾਲੀ
ਤੂੰ ਆਗੂ ਗਿਆ ਓਏ। ਕੋਈ ਗੱਲ ਨਹੀਂ, ਦੋ ਰਹਿ ਗਏ, ਦੋ ਬਾਲਾਂ ਹੋ ਗਈਆਂ।
4 ਚ 8 ਮਾਰ ਦੇਣਾ ਵੀ ਸਕੇਅਰ ਕੱਟ ਜਾ ਉਧਰ। ਉਧਰ ਮਾਰ ਦੇ ਫੇਰ ਤੁਹਾਡਾ ਔਖਾ ਹੋ ਜੀ।
ਓਏ ਪਿੱਛੇ ਰਹਿ, ਪਿੱਛੇ। ਬੱਚਾ ਦਿਮਾਗ ਨਾ ਪਾਈ ਓ ਬਾਲ।
ਹਲੋ ਜੀ।
ਸਪੀਡ ਮਾਰਨ ਦੇ ਚੱਕਰਾਂ 'ਚ ਹੀ ਉਹ ਕਰ ਜਾਂਦਾ ਹੈ ਇਹਨੂੰ ਐ ਵੀ।
ਚਾਚਾ।
ਥੱਲੇ ਆ।
ਚਾਚਾ ਕਿਹੜਾ ਜਿੱਤ ਗਿਆ?
ਚਾਚੇ ਵਰਗੇ ਤਾਂ ਹਾਰ ਗਏ।
ਮੈਂ ਕੌਣ ਜਿੱਤੂਗਾ? ਕਹਿੰਦਾ ਚਾਚਾ ਜਿੱਤੂਗਾ।
ਓਏ ਥੱਲੇ ਆ, ਓਏ ਥੱਲੇ।
ਉਹ ਗੱਡੀ ਦੀ ਕੋਸ਼ਿਸ਼ ਤੇ ਸ਼ੇਰ ਖੇਡਣ ਦੀ ਕੋਸ਼ਿਸ਼ ਕਰੀ ਹੁਣ।
ਦੂਜੇ ਸਾਰੇ ਥੱਲੇ ਹੀ ਖੜੇ, ਤੂੰ ਤਾਂ ਚੜੀ ਨਾ।
ਮਾਰਦਾ ਮੁੰਡਾ ਇਹ। ਇਹਦਾ ਭੈਣ ਦੀ ਲੰਨ ਆ, ਇਹਨਾਂ ਦਾ ਕਜੀਆ ਨਹੀਂ ਮੁੱਕਦਾ।
ਹਰਵਿੰਦਰਾ ਬਹੁਤ ਸੋਹਣਾ ਯਾਰ।
3 ਚ 7।
ਕਲੱਪਿੰਗ ਹੋ ਜਾ ਇੱਕ ਵਾਰੀ।
ਆਊਟ ਸ਼ਾਟ ਬਾਈ, ਆਊਟ ਸ਼ਾਟ ਖੇਡੀ ਹੁਣ ਕਦੇ, ਹੁਣ ਆਊਟ ਹੀ ਹੋ ਜਾ। ਸ਼ਾਟ ਤਾਂ ਕਿਹੜਾ ਲੱਗਣਾ। ਓਏ ਤੇ ਇਹ ਯਾਰ ਜ਼ੋਰ ਮਾਰਦਾ ਕੱਲਾ ਇਹ, ਇਹਨੂੰ ਆਇਆ ਮੈਂ ਵਿਕਟ ਕੱਢਾਂ। ਸਿੰਗਲ ਹੀ ਆ ਬੂਟੇ, ਗੁੱਡ ਬਾਈ। ਦੋ ਗੇਂਦਾਂ 6, ਕਦੇ ਵੀ ਨਹੀਂ ਬਣਦੇ।
ਉਰਲੇ ਪਾਸੇ ਆ।
ਲੈ।
ਕਿਸਮਤ ਦੇਖ, ਡਰਾ ਹੋ ਜਾਂਦਾ ਮੈਚ ਇੱਥੇ, ਚੌਕਾ ਲੱਗ ਜਾਂਦਾ।
ਯਾਰ ਤੁਹਾਡੀ ਕਿਸਮਤ ਚੰਗੀ ਹੋ ਗਈ ਤਾਂ ਬਸ ਉਦੋਂ ਹੀ ਸੁਧਾਰ ਹੀ ਹੋ ਜੂ ਸਾਰੇ ਕਾਹੇ ਦਾ।
ਮਾਰਦੀ ਇਹਨਾਂ ਦੀ ਅੱਜ ਫੇਰ।
ਆਏ ਆ ਬਾ ਇੱਕ ਬਾਲ।
ਬਾਬਾ ਸਾਨੂੰ ਖਾਈ ਨਾ ਭੈਣ ਨੂੰ ਬਾਹਰ ਲਾ ਤੇ ਬਾਲ ਪਾ ਦੇ ਇੱਕ।
ਇਹਦਾ ਕਿ ਨਹੀਂ ਕਰਨਾ ਭੈਣ।
ਇਹਦਾ ਕਰ ਰੱਖਿਆ, ਇਹਦਾ ਪੁੱਛਣਾ ਰੋਬੋ ਤੇ ਵੀ ਕਰਿਆ ਹੈ। ਓਏ ਓਏ ਚੀਨੀ ਤਿੰਨ ਲੈਣੇ ਆ।
ਚਾਰ ਰਹਿ ਗਏ, ਇੱਕ ਚਾਰ। ਉਹ ਗੱਗੀ ਦੇਖੀ ਓਏ, ਮਾੜਾ ਇਹੋ ਰਹਿ ਗਿਆ, ਚੌਕਾ ਲੱਗ ਜਾਂਦਾ, ਡਰਾ ਹੀ ਹੋ ਜਾਂਦਾ ਮੈਚ ਉੱਥੇ।
ਫਿਰ ਉਹ ਮਿਸ ਕਰਦਾ।
ਦੋ ਹੀ ਲਊਗਾ, ਦੋ ਦੋ ਲੈ ਤਾਂ ਲੈ।
ਫਿਰ ਤਿੰਨ ਤਾਂ ਬਣਦਾ ਨਹੀਂ ਸੀ ਕੁਛ।
ਚੱਕ ਦੇ।
ਓਏ ਭਾਈ ਚੌਕਾ ਪਿਆ ਚੀਨੀ ਦਾ।
ਓ।
ਉਹਦਾ ਕੁਝ ਨਹੀਂ ਬਣਦਾ।
ਸਿਰ ਜਾ ਖੁਰਕਦਾ ਹੋ ਜਾਂਦਾ।
ਓਏ ਹਾਸੀ ਤਾਂ ਮੈਨੂੰ ਆਇਆ ਹੀ।
ਤੇਰਾ ਫੋਨ ਨਹੀਂ ਦੇਖਿਆ।
ਦੇਖੀ ਹਰਵਿੰਦਰ ਕੁੜੀ, ਮੈਂ ਦੋ ਲੈ ਕੇ ਤੀਜੇ ਦਾ ਸਟ੍ਰਾਈਕ ਦਿੰਦਾ ਕਹਿੰਦਾ।
ਦੋ ਕਿਉਂ ਯਾਰ, ਬੈਟਸਮੈਨ ਨੂੰ ਚੌਕਾ ਦੇਖਣ ਦਾ ਹੱਕ ਹੀ ਨਹੀਂ ਇੱਥੇ, ਜਦੋਂ ਤੈਨੂੰ ਪਤਾ
ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ, ਹਾਸੀ ਵਾਲੀ ਗੱਲ ਸੁਣ।
ਉਹ ਤਿੰਨ ਸਕੋਰ ਤਾਂ ਬਣਦੇ ਹੀ ਸੀਗੇ।
ਚੀਨੀ ਹਰਵਿੰਦਰ ਸਿੰਘ, ਮੈਂ ਦੋ ਲੈ ਕੇ ਤੀਜੇ ਦਿਨ ਸਟ੍ਰਾਈਕ ਦਿੰਦਾ ਕਹਿੰਦਾ।
ਉਹ ਫਿਰ ਡਰਾ ਦੇ ਚਾਂਸ ਤਾਂ ਸੀਗੇ।
ਕਾਲੇ ਬਣਾ, ਕਾਲੇ ਦੀ, ਕਾਲੇ ਦੀ।
ਬਣਾਈ ਜਾਂਦਾ।
ਬੜਾ ਸਿਆਣਾ
ਭੱਜ ਲੈਂਦੇ ਜੇ, ਭੱਜ ਲੈਂਦੇ ਦੋ ਰਨ, ਉਹ ਚਾਰ ਹੀ ਮਿਲ ਜਾਂਦੇ
ਭੱਜ ਲੈਂਦੇ, ਤਿੰਨ ਦਾ ਬਣਦੇ ਰਨ।
ਤਿੰਨ ਤਾਂ ਪੱਕਾ ਸੀ। ਉਹ ਸੋਨੂੰ ਕੀ ਲਈ ਬੈਠੇ ਅਸੀਂ ਯਾਰ ਜਵਾਕਾਂ ਨੂੰ। ਇੱਧਰ ਜਾ ਕੇ ਚੈਲੰਜ ਕਰਕੇ ਆਏ ਸੀ, ਹਫਤੇ ਦਾ ਲੱਗੇ ਪਏ ਸੀ, ਫਿਰ ਦੋ ਸੀਰੀਜ਼ ਜ਼ੀਰੋ
WhatsApp ਤੇ, WhatsApp ਤੇ ਬੋਲੇ।
ਤੂੰ ਇਹ ਵੀ ਦੇਖ ਡਾਕਟਰਾ, ਰਿਕਾਰਡਿੰਗਾਂ ਨਹੀਂ ਪਾਈਆਂ ਸੀ ਇਹਨਾਂ ਨੇ, ਰਿਕਾਰਡਿੰਗਾਂ ਪਾਈਆਂ ਨਹੀਂ ਸੀ, ਡਿਲੀਟ ਮਾਰ ਗਏ, ਡਿਲੀਟ ਮਾਰ ਗਏ।
ਹੈ। ਰਿਕਾਰਡਿੰਗਾਂ ਪਾਈਆਂ ਸੀ। ਉਹ ਬਾਲੀ ਭੈੜੀ ਓਏ ਗਧਿਆਂ ਦੇ ਬੜੇ ਵਿੱਚ
ਹੁਣ ਮੇਰੀ ਵੀ ਸੁਣ ਲਓ।
ਹਾਂ।
ਮੈਂ ਤਾਂ ਆਪਦਾ ਫਰਜ਼ ਨਿਭਾਇਆ ਸਾਰਿਆਂ ਨਾਲੋਂ ਬਹੁਤ, ਵਿਕਟਾਂ ਲਈਆਂ।
ਹਾਂ।
ਸਭ ਤੋਂ ਵੱਧ ਰਨ ਦਿੱਤੇ।
ਕਿੰਨੇ ਰਨ ਬਣਾ ਕੇ ਦਿੱਤੇ?
ਆਹ ਗੱਲ ਨਹੀਂ,
ਐਵੇਂ ਦਿੱਤੇ। ਹੁਣ
ਆਹ ਗੱਲ ਨਹੀਂ ਕਹਿੰਦੇ ਬਾਈ,
ਆਹ ਗੱਲ ਨਹੀਂ ਬਾਈ, ਜਿੱਦਾਂ ਤੁਸੀਂ ਲੜ ਕੇ ਆਉਂਗੇ ਉਦੋਂ ਮੂੰਹ ਤੇ ਮੂੰਹ ਟਿਕੋਗੇ।
ਅਗਲੇ ਐਤਵਾਰ ਵੀ ਲੜ ਕਰਕੇ ਆਵਾਂਗੇ।
ਆਹ ਗੱਲ ਨਹੀਂ ਬੰਦੀ ਬਾਈ।
ਆਹੀ ਕੁਛ ਕਰਾਉਣਾ ਹੁੰਦਾ ਆਵਾਂਗੇ।
ਰਿਕਾਰਡਿੰਗਾਂ
ਆਵਾਂਗੇ, ਆਵਾਂਗੇ, ਅਗਲੇ ਐਤਵਾਰ ਵੀ ਲੜ ਕਰਕੇ ਆਵਾਂਗੇ।
ਮੁੜ ਕੇ ਰਿਕਾਰਡਿੰਗਾਂ ਡਿਲੀਟ ਕਰਕੇ ਪਾ ਦਿੰਦੇ ਹੋ।
ਮਰਦ ਉਹ ਬੰਦਾ ਰਿਕਾਰਡਿੰਗਾਂ ਚੈੱਕ ਕਰ ਲਓ, ਕਰ ਲੈ ਚੈੱਕ।
ਓਏ ਬੋਲਣ ਨੂੰ ਕੀ ਬੋਲੋਗੇ ਅਸੀਂ ਯਾਰ?
ਉਹ ਮਰਦ ਬੋਲ ਕੇ ਆਉਂਦੇ ਹੁੰਦੇ ਆ।
ਆਹ ਦੇਖ, ਅਗੇ ਮਰਦ ਨੂੰ ਹੱਥ ਤੋਂ ਸਟ੍ਰਾਈਕ ਦਿੰਦਾ।
ਚਲੋ ਬਾਈ, ਠੰਡਾ ਲਿਆਓ, ਠੰਡਾ, ਠੰਡਾ ਲਿਆਓ, ਠੰਡਾ, ਠੰਡਾ ਲਿਆਓ।
ਉਹ ਕੀ ਵੱਜ ਗਿਆ ਹੁਣ? ਜਿੱਤ ਗਿਆ।
ਮੋਟਰ ਦੇਵਾ ਇਹਨਾਂ ਨੂੰ। ਮੋਟਰਸਾਈਕਲ ਆਇਆ ਨਾ ਬਾਈ, ਠੰਡਾ ਲਿਆਉਂਦਾ।
ਤੈਨੂੰ ਚੌਕਾ ਦੇਖਣ ਦੀ ਲੋੜ ਕੀ ਆ ਭਰਾਵਾ?
ਐਕਟਰ ਐਕਟਰ ਐਕਟਰ।
ਓ ਚੀਨੀ, 4 ਰਨ ਲੈ ਲੈਂਦਾ ਤੂੰ, 4।
ਤਿੰਨ ਰਨ ਲੈ ਲੈਂਦਾ ਤੂੰ।
ਹਾਂ,
ਦੋ ਰਹਿ ਜਾਂਦੇ।
ਦੋ ਰਹਿ ਜਾਂਦੇ, ਇੱਕ ਡਰਾ ਆ ਜਾਂਦਾ।
ਇੱਕ ਨਾ ਚੌਕਾ ਲੱਗੂ ਤੈਨੂੰ ਆਪੇ ਦੇ ਦੇਂਗੇ, ਤੂੰ ਤਾਂ ਭੱਜੇ ਫਿਰ।
ਹਾਂ।
ਉਹੀ ਤਾਂ ਕਹਿਣੇ ਆਂਗੇ ਵੀ ਅਸੀਂ ਦੇਖੀ ਤਾਂ ਜਾਂਦੇ ਆ ਚੌਕਾ ਲੱਗੇ।
ਇਹ ਐਕਟਿੰਗ ਨਾ ਕਰਿਆ ਕਰੋ
ਜਿੱਤੇ ਇੱਧਰ ਵੱਜ ਗਈ ਮੇਰੇ ਸਾਲੇ ਦੀ, ਕਿਤੇ ਪਰੇ ਲੱਗ ਗਿਆ ਨਹੀਂ
ਕੀ ਦੇਖ ਕੇ ਕਰਨਾਗਾ? ਨਹੀਂ ਨਾ, ਉਹ ਇਧਰਲੀ ਕੰਧ ਤੇ ਵੱਜੀ ਚੱਲਦਾ ਸੀ। ਤਿੰਨ ਰਨ ਬਣਦੇ ਸੀ ਗੋਰੇ।
ਬੇਬੇ ਦੀ ਰਸੋਈ ਕੋਲੋਂ ਮੁੜੇ। ਉਹ ਜਿੱਤ ਹੀ ਸੀਗੀ।
ਭਰਾਵਾ, ਸਿੱਧੀ ਗੱਲ ਹੈ।
ਆ ਲੈ, ਠੰਡਾ ਲੈ ਕੇ ਗਿਆ।
ਇੱਕ ਗੱਲ ਹੈਗੀ ਹੈ, ਜਦੋਂ ਹਰਵਿੰਦਰ ਬੈਟਿੰਗ ਕਰਦਾ ਸਾਹ ਵੜ ਗਏ ਸੀਗੇ।
ਨਹੀਂ, ਸਹੀ ਹੈ, ਬਹੁਤ ਵਧੀਆ
ਬਹੁਤ ਪਰ
ਬੈਟਿੰਗ ਕਰਕੇ ਵਧੀਆ
ਬੈਟਿੰਗ।
ਇਹ ਮਜ਼ਾ ਆਉਂਦਾ।
ਮੈਂ ਕੀ ਕਹਿਣ ਲੱਗਿਆ? ਭੈਣ ਤੇ ਲੰਨੂ ਗੰਦ ਪੈੜ।
ਆ ਜੋ ਮੇਰੇ ਭੈਣ ਨੇ ਉਹ
ਹਰਵਿੰਦਰ ਕੱਲਾ ਆਇਆ, ਮੈਚ ਕੱਢ ਕੇ ਲੈ ਗਿਆ ਸੀ ਯਾਰ, ਕਹਿਣ ਨੂੰ ਕੁਛ ਵੀ ਹੈ।
ਭੈਣ ਤੇ ਦੱਸੋ ਇੱਕ ਲੱਖ
ਸਾਡੇ ਕੱਲਾ ਗੁਰਜੀਤ ਨੇ ਕਢਾਤਾ ਸੀਗਾ ਮੈਂ।
ਇੱਥੇ ਮੈਂ ਵੀ ਉਹ ਕਰਾ ਲਿਆ ਪੈ ਜਾਂਦੀ ਛੁੱਟੀ।
ਇਹ ਜਾ ਰਹੇ ਆ, ਹੱਥ ਜੋੜਨੀ ਅੱਜ ਤਾਂ।
ਓਏ, ਕੈਮਰੇ ਤੇ ਸਕ੍ਰੈਚ ਸਾਈਨ ਤਾਂ ਕਰ ਜਾ।
ਅਰੇ ਤੇ ਸਾਈਨ ਨਹੀਂ।
ਉਹ ਮੈਂ ਸਾਈਨ ਕਰ ਗਈ ਉਹ ਪਰਾਂ ਭੈਣ ਦਾ ਮੈਚ ਤੇ ਮੈਂ ਕਿਵੇਂ ਕੱਲਾ ਬੰਦਾ ਕੋਲੇ ਯਾਰ, ਕਹਿਣ ਨੂੰ ਕੁਛ ਨਹੀਂ।
ਬਈ ਇਹ ਤਾਂ ਪਿਛਲੇ ਵਾਰੀ ਵੀ ਘੁਲਿਆ ਸੀ ਪੂਰਾ, ਇਹੀ ਨਾਲ ਹੀ ਗੰਦ ਇਕੱਠੇ ਕਰ ਛੱਡਿਆ ਨੇ, ਹੁਣ ਇਹ ਵੀ ਕੀ ਕਰੇ।
ਨਹੀਂ ਨਹੀਂ, ਸਟੈਚਰੀ ਸਹੀ ਹੈ ਨਹੀਂ ਸਾਡੀ ਯਾਰ।
ਕੀ ਤੁਹਾਡੀ ਭੈਣ ਚ 9 ਮਹੀਨੇ ਚ ਨਹੀਂ ਸਹੀ ਹੋਈ, ਹੁਣ ਕੀ ਹੋ ਜੂਗੀ?
ਮੈਂ ਇਹਨਾਂ ਨੂੰ ਕੀ ਕਹਿਣਾ, ਪਾਕਿਸਤਾਨ ਵਾਲਾ ਕੰਮ ਕਰਦੇ ਹੋ, ਪਹਿਲਾਂ ਪਟਾਕੇ ਚਲਾ ਦਿੰਦੇ ਹੋ, ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਇੱਥੇ ਕੁਛ ਨਹੀਂ ਹੁੰਦਾ।
ਹਾਂ।
ਆ ਜਮਾ ਚੌਕਾ ਸੀ, ਠੀਕ ਆ, ਉਸ ਵੱਜੀ।
ਉਹ ਠੀਕ ਵੀ ਵੱਜੀ ਭੈਣ ਚੋਦ ਦੇ ਨਾਲ।
ਆ ਜਿਹੜਾ ਘੁੱਗੇ ਕੋਲੇ ਹੱਥ ਲਾ ਗਿਆ, ਉਹ ਵੀ ਚੌਕਾ ਸੀ ਭੈਣ।
ਤੇ ਹੋਰ ਅਫਸੋਸ ਆ ਮੈਨੂੰ ਇਸ ਚੀਜ਼ ਦਾ।
ਕਿੰਨਾ ਕੁ?
ਬਹੁਤ ਜ਼ਿਆਦਾ, ਬਹੁਤ ਦੁਖੀ ਫਿਰਦੇ ਆ।
ਇੰਨੇ ਅੱਛੇ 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 ਕੰਮ ਆ, ਕੋਈ ਵੈਲਡਿੰਗ ਦਾ ਕੰਮ ਸਿੱਖ ਲਓ। 9 ਮਹੀਨੇ ਹੋ ਗਏ ਭੈਣ ਚ, ਬੰਦਾ ਉਹੀ ਸ਼ਰਮ ਹੀ ਕਰ ਲੈਂਦਾ, ਆਉਣੋਂ ਹੀ ਹਟ ਜਾਂਦਾ।
ਰਨ ਲੈ ਲਿਆ, ਚੌਕਾ ਹੀ ਖੜ ਗਿਆ। ਚੌਕਾ ਜਾਊਗਾ, ਕਹਿੰਦਾ ਦੇਖ ਲਓ, ਚੌਕਾ ਦੇਖ ਲਓ, ਕਹਿੰਦਾ ਜਾ ਕੇ।
ਉਹੀ ਤਾਂ ਗੱਲ ਆ ਯਾਰ।
ਕੈਮਰੇ ਪੂਰੇ
ਪੈਸੇ ਕੱਢੋ ਪੈਸੇ।
ਆਏ ਨਹੀਂ ਤੇ।
ਆ ਤੇਰਾ ਛਿੱਕਾ ਜਮੀ ਯਾਰ ਭੈਣ ਚੋ ਲਾ ਇੱਥੇ ਹੀ ਅੜ ਗਿਆ ਚਾਲ ਮਾਂਗਾ।
ਕੀ ਕਰਨਾ?
ਨਹੀਂ, ਮੈਨੂੰ ਗੱਲ ਤਾਂ ਦੱਸੋ ਯਾਰ, ਆਪਾਂ ਹੈ ਤਾਂ ਟੀਮ ਭੈੜੀ ਹੈ।
ਟਾਈਮ ਕਿੰਨਾ ਹੋ ਗਿਆ ਵੀਰ ਜੀ?
ਹਾਰ ਜਾਂਦੇ ਆਪਾਂ।
ਹਰੇਕ ਜਿੱਤ ਕੇ ਹਾਰੇ ਆ।
ਜਿੱਤ ਕੇ ਹਾਰੇ ਆਪਾਂ।
40 ਕਰਦਾ।
40 ਕਿਉਂ, ਤੇਰੇ ਨਾਲ ਤਾਂ 8-9 ਮਹੀਨੇ ਦਾ ਹਿਸਾਬ ਆ।
ਉਹਦਾ ਕਿੰਨੇ ਮਰਜ਼ੀ ਕਰ।
ਓਏ, ਇਹ ਤੇ ਸਕੈਨਰ ਦਾ ਭੇਜਾਂ ਮੇਰਾ।
40,000 ਇੰਨੇ ਨਾ ਕਰੀ ਭੈਣ ਦਾ, ਕਿਤੇ ਇਨਕਮ ਟੈਕਸ ਵਾਲੇ ਆ ਜਾਣ। 40,000 ਘਰੇ ਬੈਠਾ।
ਇੰਨੇ ਨਾ ਕਰ ਭੈਣ ਦਾ ਖਾਸ ਨਾ ਕਿ ਸਾਡੇ
ਕਿੰਨੇ ਆਏ ਉਹਨੇ ਤਾਂ ਹੋਣਗੇ।
ਕੁਲਦੀਪ, ਕੁਲਦੀਪ, 40 ਮੈਂ ਕਰਤਾ, ਠੀਕ ਹੈ? ਨਾ ਨਾ, ਕਰਤੇ ਹੁਣ, ਕੋਈ ਚੱਕਰ ਨਹੀਂ।
ਹੁਣ ਤੇ ਲੈ ਕੇ ਆਉਣਾ ਕਿ ਚੱਲ ਗਏ ਬਸ ਆਪਾਂ? ਮੋਟਰਸਾਈਕਲ ਹੈਗਾ।
ਮੈਨੂੰ ਘਰੇ ਛੱਡ ਦੇ।
ਹੂੰ, ਛੱਡ ਆਉਣਾ ਮੈਂ, ਛੱਡਣਾ, ਮੋਟਰਸਾਈਕਲ ਹੈਗਾ ਮੇਰੇ ਕੋਲ।
ਘਰੇ ਵੀ ਸੱਟੀ ਹੋਣੇ ਯਾਰ, ਇੱਥੇ ਬਹਿ ਜਾ।
ਆ ਬਾਈ, ਹੋ ਗਏ, ਦੇਖੀ ਆ ਗਏ।
ਖੜ ਜਾ ਇੱਕ ਮਿੰਟ। ਪਰੇ ਹੋਏ ਓਏ। ਲੈ ਖੜ ਜਾ, ਬਹਾ ਲਾ ਇਹਨਾਂ ਨੂੰ, ਬਹਾ ਲਾ। ਗੱਗੀ, ਇਹ ਬੈਠਣਗੇ, ਕੋਈ ਥਣਾ ਇਹਨਾਂ ਤੇ ਲੱਗਦੀ ਜੀ।
ਆਇਆ ਬਹਿ ਜਾ ਬਾਈ। ਜਿੱਤੇ ਹੋਏ ਮੈਚ ਹਾਰਦੇ ਆ ਭੈਣ ਦੇ ਲੋੜੇ। ਆਲ ਆਊਟ ਹੁੰਦੇ ਸੀ 46 ਤੇ, ਗੱਲ ਸੁਣ ਮੇਰੀ।
ਹੋਰ ਦੁਬਾਰਾ ਮੈਚ ਬਣਾ ਦੇ।
46 ਤੇ ਆਲ ਆਊਟ।
ਕਦੇ ਨਹੀਂ ਜਿੱਤ ਕੇ ਦਿਖਾਇਆ ਹੁਣ।
ਉਹ ਇਹਦਾ ਗੱਲ ਹੈ।
ਮੈਨੂੰ ਸੱਦ ਲੈਂਦਾ ਨਿੱਤ, ਕਹਿੰਦੇ ਅਸੀਂ ਜਿੱਤਾਂਗੇ ਜਿੱਤਾਂਗੇ। ਆਹ ਦੇਖ ਲੈ, ਨਵਾਂ ਹੋਇਆ ਭਰਤੀ।
ਕੌਣ ਆ? ਮੈਂ ਤਾਂ ਸ਼ੁਰੂ ਤੋਂ ਆ, ਮੈਂ ਤਾਂ ਹਰਾਉਣਾ ਇਹਨਾਂ ਨੂੰ। ਮੈਂ ਤਾਂ ਹਰਾਉਣਾ। ਮਨਪ੍ਰੀਤ, ਤੈਨੂੰ ਕੀ ਲਿਆ ਕੇ ਦੇ ਅੱਗੇ? ਬੰਦਾ ਲਿਆ ਕੇ ਦੇਵਾਂ?
ਹਾਰ ਚੁੱਕੇ ਆ ਜੀ ਅਸੀਂ ਵੀਰ ਜੀ।
ਠੀਕ ਹੈ।
ਐ ਕਰ, 10 ਰੁਪਏ ਚਾਹ,
ਆ ਗੱਲ ਸੁਣ। 10 ਰੁਪਏ ਆ ਮਣੀ ਭੈਣ ਚੋਦ, ਮਣੀ ਊਂ ਤਾਂ ਤੈਨੂੰ ਪਤਾ ਇੱਧਰ ਹੀ ਰੱਖਦਾ ਭੈਣ ਦਾ। ਪਹਿਲੀ ਵਾਰ, ਪਹਿਲੇ ਤਿੰਨ ਮੈਚਾਂ 'ਚ ਪਹਿਲੀ ਪਹਿਲੀ ਬਾਲ ਤੇ ਬੋਲਡ ਹੋਇਆ, ਪਹਿਲੀ ਬਾਲ ਤੇ। ਤੇ ਇਹਨੂੰ ਲੜ ਕੇ ਲਿਆ।
ਤੁਹਾਡੇ ਬੰਨੀ ਸੀ ਨਾ, ਤੁਹਾਡੇ ਬੰਨੀ ਸੀਗਾ।
ਟੀਮ ਲੈ ਕੇ ਚੱਲੀ ਗਈ। ਉਹਨੂੰ ਦੁੱਖ ਆਪਣਾ ਸਾਰਾ।
ਚਲੋ ਫਾਈਨਲ ਲਾ ਯਾਰ। ਕਿਹਦੇ ਕੋਲੇ?
ਬਾਬੇ ਬੰਗਾਲੀ ਕੋਲੇ।
ਸਾਰੀ ਟੀਮ ਨੇ ਘਰੇ ਜਾ ਕੇ ਆ ਜਾਓ।
ਆ ਖਾਲੀ।
ਉੱਥੋਂ ਆ ਕੇ ਇੱਥੇ ਬਾਲ ਫੜਦਾ, ਇੱਕ ਇੱਕ ਰਨ ਲੈਂਦਾ।
ਫਾਲੀ ਦੀ ਉਹਦੇ ਫਿਰ ਫਾਲੀ ਦੀ ਫੀਲਡਿੰਗ ਦੇਖੀ ਉਹਦੇ ਉੱਥੇ ਡਬਲ ਨਹੀਂ ਹੋਣ ਦਿੱਤਾ ਇਹਨੇ। ਘਾਹ ਚੋਂ ਬਾਲ ਚ ਪਾ ਚੱਕ ਲੈਂਦਾ ਸੀ, ਡਬਲ ਨਹੀਂ ਲੈਣ ਦਿੱਤਾ ਇਹਨੇ।
ਮੈਂ ਇੱਥੇ ਸ਼ਾਟ ਮਾਰਿਆ, ਖੜਾ ਖੜਾ ਦੇਖੀ। ਐਂ ਕਰਤਾ।
ਸਿਰਾ ਬਾਈ, ਸਿਲੈਕਸ਼ਨ ਪਤਾ ਭੈਣ ਚੋ ਕਿੱਡੀ ਤਕੜੀ ਕਰੀ ਇਹਨਾਂ ਦੀ।
ਆਹੀ
ਬੂਟੇ ਮਾਰ ਕੇ ਮਿਹਣਾ ਇਹਨਾਂ ਨੂੰ ਹੈ।
ਮਿਹਣਾ ਕੀ?
ਸਾਰਾ ਸਾਡੇ ਬੰਨੇ ਨੂੰ ਸਾਰੇ ਚੱਲਦੇ ਆ ਵੀਰੇ, ਜੇ ਸਾਡੀ ਟੀਮ 'ਚ ਜਿਹੜਾ ਬੰਦਾ ਆ ਗਿਆ।
ਦੇਖੀ ਅੱਗੇ ਕਿਹਾ ਸੀ ਨਾ ਸ਼ੈਨੀ, ਪਹਿਲਾ ਮੈਚ ਜਿੱਤ ਕੇ, ਦੂਜੇ ਜਿੱਤ ਕੇ। ਪਹਿਲਾ ਤਾਂ ਮੈਂ ਆਊਟ ਹੋਈ ਗਿਆ, ਦੋ ਮੈਚਾਂ 'ਚ ਤਾਂ ਉਹ ਵੀ ਆਊਟ ਹੋ ਗਏ। ਤੀਜੇ ਚ ਇਹਨਾਂ ਨੇ 55 ਸਕੋਰ ਬਣਾਏ ਸਾਡੇ ਨਾਲ, ਮੈਂ ਤੇ ਗੱਗੀ ਕਾਲੀ ਨੇ। ਪਤਾ ਨਹੀਂ 38, ਪਤਾ ਨਹੀਂ 29 ਸਕੋਰ ਮਾਰੇ ਮੈਂ ਤੇ ਉਹਨੇ।
ਗੱਗੀ ਨੇ।
ਨਿੱਕੇ ਨੇ।
ਹਾਂ।
ਨਿੱਕਾ ਆਊਟ ਹੋ ਗਿਆ, ਗੱਗੀ ਹੋ ਗਿਆ, ਇਹ ਵੀ ਹੋ ਗਿਆ, ਘੁੱਗਾ ਹੋ ਗਿਆ, ਇਹ ਵੀ ਗਿਆ। ਕਿੰਨੇ ਗੱਗੀ ਕਹਿੰਦਾ ਇੱਕ ਓਵਰ ਇਹਨਾਂ ਜਿੱਤਣਾ। ਇਹਨਾਂ ਨੇ ਬਣਾਈ 53 ਸਕੋਰ, ਹੀ ਜਿੱਤ ਗਏ।
ਹਾਂ।
ਇੱਕ ਓਵਰ ਇਹਨਾਂ ਜਿੱਤੇ। ਬਹੁਤ ਮਾਰਿਆ ਨੇ ਗੱਗੀ, ਮਣੀ ਮਾਰ ਕੇ ਨਹੀਂ ਮਾਰਿਆ।
ਇਹ ਤਾਂ ਯਾਰ ਬਾਹਲੀ ਤਕੜੀ ਚੀਜ਼ ਆ। ਨਾਲੇ ਓਏ ਤੁਹਾਨੂੰ ਮੌਕਾ ਵੀ ਦਿੱਤਾ ਹੋਏ ਨੇ, ਜ਼ਬਾਨ ਵੀ ਪੂਰੀ ਕਰਕੇ ਗਿਆ ਇਹ। ਪਹਿਲੇ ਮੈਚ ਆਊਟ ਵੀ ਹੋਇਆ ਹੋਊ ਛੇਤੀ ਇਹ। ਹੋਇਆ ਸੀ ਨਾ, ਜ਼ਬਾਨ ਵੀ ਪੂਰੀ ਕੀਤੀ ਆ ਵੀ ਤੁਹਾਡੇ ਤੇ ਲੱਖ ਦੀ ਲਾਹਨਤ ਆ ਤੁਹਾਡੇ ਤੇ, ਮਰ ਜਾਓ ਮੇਰੇ ਸਾਲੇ। ਅੱਜ ਤੋਂ ਜੇ ਤੁਸੀਂ ਬੰਦੇ ਹੋਏ ਨਾ, ਤੁਸੀਂ ਆਉਂਦੇ ਨਹੀਂ ਅਗਲੇ ਸੰਡੇ, ਤੁਸੀਂ ਛੱਡ ਦਿਓ। ਉਹ ਰਿਕਾਰਡਿੰਗਾਂ ਹੀ ਡਿਲੀਟ ਮਾਰ ਗਿਆ, ਉਹ ਰਿਕਾਰਡਿੰਗਾਂ ਹੀ ਡਿਲੀਟ ਮਾਰ ਗਿਆ। ਤੇ ਹੋਰ। ਹਾਂ।
ਸਬੂਤ ਹੀ ਦੱਸੋ।
ਇੱਥੇ ਖੜ ਕੇ ਦੱਸੋ।
ਤੁਸੀਂ ਤਾਂ ਲੁੱਕ ਕੇ ਜੇ ਖੜ ਜਾਓ।
ਇਹਦਾ ਲੋਕ ਕੀ ਕਰਦਾ।